ਮੁੰਡਿਆਂ ਨੂੰ ਆਸ਼ਕੀ ਦਾ ਭੂਤ ਸਵਾਰ, ਕੁੜੀ ਨੇ ਫਰੈਂਡਸ਼ਿਪ ਤੋਂ ਕੀਤਾ ਇਨਕਾਰ, ਸਿਰਫਿਰੇ ਆਸ਼ਿਕ ਨੇ ਕਰਤਾ ਹੋਰ ਹੀ ਕਾਰਾ। ਇਹ ਤਾਂ ਹੱਦ ਹੀ ਹੋ ਗਈ, ਹੱਦ ਵੀ ਹੱਦੋਂ ਵੱਧ ਹੋ ਗਈ। ਇਹ ਇੱਟਾਂ, ਰੋੜੇ, ਇਹ ਕੁੜੀ ਤੇ ਕੁੱਟਮਾਰ ਦੇ ਨਿਸ਼ਾਨ, ਦੂਜੀ ਕੁੜੀ ਦੇ ਪਾੜੇ ਹੋਏ ਕੱਪੜੇ, ਕੁੜੀ ਦੇ ਭਰਾ ਦੇ ਮੂੰਹ ਤੋਂ ਨਿਕਲਦਾ ਖੂਨ, ਇਹ ਹੱਦ ਨਹੀਂ ਤਾਂ ਹੋਰ ਕੀ ਹੈ? ਅਤੇ ਇਹਨਾਂ ਤਸਵੀਰਾਂ ਦੇ ਪਿੱਛੇ ਦੀ ਵਜ੍ਹਾ ਦੀ ਗੱਲ ਕਰੀਏ ਤਾਂ ਪਰਿਵਾਰ ਮੁਤਾਬਕ ਇਸ ਦੀ ਵਜ੍ਹਾ ਹੈ ਫਰੈਂਡਸ਼ਿਪ ਤੋਂ ਮਨਾ ਕਰਨਾ। ਜੀ ਹਾਂ, ਤਸਵੀਰਾਂ Ludhiana ਦੇ ਅਮਰਪੁਰਾ ਮੁਹੱਲੇ ਦੀਆਂ ਨੇ, ਜਿੱਥੋਂ ਇਸ ਪਰਿਵਾਰ ਨੇ ਇਲਜ਼ਾਮ ਲਗਾਏ ਗਲੀ ਦੇ ਹੀ 4-5 ਮੁੰਡਿਆਂ ਵੱਲੋਂ 23 ਸਾਲਾ ਕੁੜੀ ਨੂੰ ਕਾਫੀ ਪਰੇਸ਼ਾਨ ਕੀਤਾ ਜਾ ਰਿਹਾ ਸੀ, ਫਰੈਂਡਸ਼ਿਪ ਕਰਨ ਲਈ ਕਿਹਾ ਜਾ ਰਿਹਾ ਸੀ ਤੇ ਅੱਜ ਤੱਕ ਗੱਲ ਹੱਦੋਂ ਹੀ ਟੱਪ ਗਈ। ਉਹ ਘਰੇ ਆਏ ਤੇ ਧੱਕਾ ਕਰਨ ਲੱਗ ਗਏ।
ਕੀ ਹੋਇਆ ਤੁਹਾਡਾ? ਕੀ ਮਾਮਲਾ ਏਦਾਂ ਹੈ, ਮਾਲਕ ਖੁਦਾ, ਮੈਂ ਵਾਹਿਗੁਰੂ ਦੀ ਸਹੁੰ ਖਾ ਕੇ ਕਹਿ ਰਹੀ ਆ, ਸਾਡੇ ਪਿੱਛੇ ਹੱਥ ਧੋ ਕੇ ਚਾਰ ਪੰਜ ਮੁੰਡੇ ਪਏ ਨੇ ਮੇਰੀ ਕੁੜੀਆਂ ਦੇ ਪਿੱਛੇ। ਇਹ ਮੈਂ ਕਿਹਾ ਰੱਬਾ, ਇਹ ਆਵਾਜ਼ਾਂ ਕਾਹਦੀਆਂ ਆਂਦੀਆਂ ਪਈਆਂ ਨੇ? ਮੈਂ ਦੇਖਿਆ ਮੇਰੀ ਕੁੜੀਆਂ ਨੂੰ ਮੁੰਡੇ ਛੇੜਖਾਨੀ ਕਰ ਰਹੇ, ਬੁਰਾ ਹਾਲ ਕਰ ਰਹੇ।
ਮੈਨੂੰ ਵੀ ਆ ਕੇ ਮੇਰਾ ਡੈਡੀ ਘਰੇ ਨਹੀਂ ਸੀਗਾ ਤੇ ਮੇਰੇ ਭਰਾ ਨੂੰ ਇੰਨਾ ਕੁੱਟਿਆ ਹੋਇਆ, ਮੇਰਾ ਇੱਕੋ ਹੀ ਭਰਾ ਹੈਗਾ।
ਮੇਰਾ ਘਰ ਵਾਲਾ ਘਰੇ ਨਹੀਂ 4-5 ਦਿਨ ਦਾ, ਤੇ ਇਹ ਛਡਾਨ ਲੱਗਿਆ ਆ ਬੋਰੀ ਜੇ ਛਡਾਨ ਲੱਗਿਆ ਤੇ ਇਹਦੇ ਮਾਰ ਕੁੱਟ ਕੀਤੀ। ਕਹਿੰਦੇ ਤੂੰ ਕੀ ਕਰ ਲਵੇਂਗਾ, ਅਸੀਂ ਤੇ ਪਹਿਲਵਾਨ ਹੈਗੇ, ਅਸੀਂ ਜਿੰਮ ਲਾਉਂਦੇ ਆ, ਤੇਰੀ ਭੈਣ ਨੂੰ ਅਸੀਂ ਅੱਜ ਵੀ ਚੱਕ ਜਾਵਾਂਗੇ, ਕੱਲ ਵੀ ਕਰਾਂਗੇ ਨਜਾਇਜ਼ ਨਜਾਇਜ਼ ਕਰਕੇ ਤਾਂ ਤੇਰੇ ਨਾਲ ਸਾਡਾ ਬਦਲਾ ਨਿਕਲੇਗਾ।
ਪੀੜਤ ਕੁੜੀ ਦਾ ਕਹਿਣਾ ਹੈ ਕਿ ਜਦੋਂ ਅਸੀਂ ਸਾਰੀ ਗੱਲਬਾਤ ਦੱਸਣ ਲਈ ਪੁਲਿਸ ਕੋਲ ਗਏ ਤਾਂ ਉਸ ਤੋਂ ਪਿੱਛੋਂ ਆ ਕੇ ਮੁੜ ਘਰੇ ਭੰਨਤੋੜ ਕੀਤੀ ਗਈ, ਨਾਲ ਹੀ ਛੋਟੀ ਭੈਣ ਦੇ ਕੱਪੜੇ ਵੀ ਫਾੜੇ ਗਏ।
ਉਹ ਕਰੋ ਗੱਲ, ਮੈਂ ਨਹੀਂ ਕਰਦੀ, ਮੇਰਾ ਰਿਸ਼ਤਾ ਹੋਇਆ ਪਿਆ। ਤੇ ਫਿਰ ਅੱਜ ਵਿਆਹ 'ਚ ਗਏ ਹੋਏ ਸੀ, ਮੇਰੇ ਭਰਾ ਨੂੰ ਵੀ ਕਹਿੰਦੇ ਤੇਰੀ ਭੈਣ ਨੂੰ ਚੱਕ ਕੇ ਲੈ ਕੇ ਜਾਣਾ।
ਅੱਜ ਵਿਆਹ ਮੈਂ ਗਿਆ ਤਾਂ ਵੀ
ਫਿਰ ਇੱਦਾਂ ਇੱਦਾਂ ਇਹਦੇ ਨਾਲ ਕਰਨ ਲੱਗ ਪਏ। ਫਿਰ ਘਰੇ ਆਇਆ ਤੇ ਘਰੇ ਇੱਥੇ ਆ ਕੇ ਉਹ ਛੇੜਨ ਲੱਗ ਪਏ। ਮੇਰਾ ਭਰਾ ਆਇਆ ਤੇ ਫਿਰ ਮੇਰਾ ਭਰਾ ਕਹਿਣ ਲੱਗਿਆ, ਇਹ ਕੀ ਕਰਦੇ ਪਏ ਛੇੜਖਾਨੀਆਂ?
ਤੁਹਾਡੇ ਘਰ 'ਚ ਆ ਕੇ ਤੁਹਾਡੇ ਨਾਲ ਛੇੜਖਾਨੀ ਕੀਤੀ?
ਆ ਘਰੇ ਘਰੇ ਆ ਕੇ।
ਹਾਂਜੀ, ਘਰ 'ਚ। ਮਹੱਲੇਦਾਰ ਨੂੰ ਪੁੱਛ ਲਓ। ਫਿਰ ਮੇਰਾ ਭਰਾ ਛੁਡਾਨ ਛੁਡਾਉਣ ਲੱਗਿਆ, ਮੇਰੇ ਭਰਾ ਨੂੰ ਇੰਨਾ ਕੁੱਟਿਆ ਉਹਨਾਂ ਨੇ।
ਉਧਰ ਇਲਜ਼ਾਮ ਲਗਾਇਆ ਗਿਆ ਕਿ ਉਸ ਦੇ ਭਰਾ ਨੂੰ ਕੁੱਟਿਆ ਗਿਆ, ਨਾਲ ਹੀ ਕੁਝ ਹੀ ਦੂਰੀ ਤੇ ਉਸ ਦੇ ਮਾਮੇ ਦੇ ਮੁੰਡੇ ਅਤੇ ਉਸ ਦੇ ਮਾਮੇ ਨਾਲ ਵੀ ਕੁੱਟਮਾਰ ਕੀਤੀ।
ਮੇਰੀ ਭੂਆ ਦੀ ਕੁੜੀ ਆ ਜਿਹੜੀ ਆਂਦੀ ਆ, ਮਤਲਬ ਉਹਨੂੰ ਨਾ ਮੁੰਡੇ ਚਾਰ ਪੰਜ ਹੈਗੇ ਜਿਹੜੇ ਇੱਧਰ ਰਹਿੰਦੇ ਨੇ ਗਲੀ ਮੁਹੱਲੇ 'ਚ, ਉਹ ਆਂਦੇ ਆਂਦੇ ਨੇ, ਕਦੇ ਛੇੜਦੇ ਹੈਗੇ, ਕਦੇ ਪਤਾ ਨਹੀਂ ਕੀ ਕਰਦੇ ਕੀ ਕਰਦੇ, ਕਹਿੰਦੇ ਵੀ ਸਾਡੇ ਨਾਲ ਗੱਲ ਕਰ ਲੈ, ਇਹ ਕਰ ਲੈ, ਉਹ ਕਰ ਲੈ। ਬਾਅਦ 'ਚ ਜਦੋਂ ਫਿਰ 2-3 ਦਿਨ ਹੋਏ, ਫਿਰ ਉਹਨੂੰ ਛੇੜਦੇ ਪਏ ਸੀਗੇ ਉਹੀ ਚਾਰ ਪੰਜ ਮੁੰਡੇ ਲੰਬੇ ਆ, ਬੋਡੀ ਬਿਲਡਰ, ਕਹਿੰਦੇ ਤੁਹਾਨੂੰ ਅਸੀਂ ਮਾਰਾਂਗੇ, ਇੱਦਾਂ ਕਰਾਂਗੇ। ਸਾਰੇ ਜਿਹੜੇ ਮਤਲਬ ਫੈਮਿਲੀ ਆਏ ਨਾ, ਤੇ ਸਾਰਿਆਂ ਉਹਨਾਂ ਨੇ ਸਮਾਨ ਪਾਇਆ ਹੋਇਆ ਸੀ ਜਿਹੜੇ ਸਾਰਿਆਂ ਨੇ, ਕਈਆਂ ਨੂੰ ਗਿੱਟੇ ਤੇ, ਕਈਆਂ ਨੂੰ ਇੱਧਰ, ਕਈਆਂ ਨੂੰ ਇੱਧਰ, ਸਾਰਿਆਂ ਨੂੰ ਮਾਰਿਆ ਹੋਇਆ।
ਇੱਕ ਪਾਸੇ ਇਲਜ਼ਾਮਾਂ ਦੀ ਝੜੀ ਲੱਗ ਰਹੀ ਹੈ ਤੇ ਦੂਜੇ ਪਾਸੇ ਪੁਲਿਸ ਜਾਂਚ ਕਰਨ ਪਹੁੰਚੀ। ਪੁਲਿਸ ਇਸ ਮਾਮਲੇ ਨੂੰ ਕੁਝ ਹੋਰ ਹੀ ਦੱਸ ਰਹੀ ਹੈ। ਨਾਲ ਹੀ ਪੁਲਿਸ ਤਾਂ ਇੱਥੇ ਇੱਟਾਂ ਨਾ ਚੱਲਣ ਦੀ ਗੱਲ ਵੀ ਕਹਿ ਰਹੀ ਹੈ।
ਕੰਟਰੋਲ ਰੂਮ ਤੋਂ ਮੈਸੇਜ ਆਇਆ ਸੀ ਕਿ ਦੋ ਪਾਰਟੀਆਂ ਕੋਈ ਇੱਥੇ ਵਿਆਹ ਸੀ ਇਹਨਾਂ ਦੀ ਆਪਸ ਦੇ ਵਿੱਚ, ਕਿ ਉੱਥੇ ਸ਼ਾਦੀ ਦੌਰਾਨ ਕੋਈ ਇਹਨਾਂ ਦੀ ਆਪਸ ਬਹਿਸ ਹੋਈ, ਬਾਅਦ ਚ ਝਗੜਾ ਹੋ ਗਿਆ ਉਹ।
ਤੇ ਇਹ ਜਿਹੜੀ ਲੇਡੀਜ਼ ਦੋਸ਼ ਲਾ ਰਹੇ ਆ ਬਈ ਉਹ ਕਈ ਦਿਨ ਤੋਂ ਮੁੰਡੇ ਮਗਰ ਪਏ ਸੀ, ਫਰੈਂਡਸ਼ਿਪ ਲਈ ਕਹਿੰਦੇ ਸੀ ਤੇ ਅਸੀਂ ਨਹੀਂ ਮੰਨੀ ਤੇ ਮੈਂ ਅੱਜ ਸਾਡੇ ਘਰੇ ਤਾਂ ਵੜਿਆ, ਮੈਨੂੰ ਚੱਕ ਕੇ ਲੈ ਚਲੇ ਸੀ, ਕੁੜੀ ਦਾ ਦੋਸ਼
ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਹੈਗੀ। ਸਿੰਪਲ ਇਹਨਾਂ ਦੀ ਪਹਿਲਾਂ ਦੁਪਹਿਰੇ ਵਿਆਹ ਦੇ ਵਿੱਚ ਆਪਸ ਝਗੜਾ ਹੋਇਆ ਸੀ, ਉਸ ਤੋਂ ਬਾਅਦ ਇੱਥੇ ਬਹਿਸਬਾਜ਼ੀ ਹੋਈ ਹੈ। ਬਾਕੀ ਅਸੀਂ ਵੈਰੀਫਾਈ ਕਰ ਰਹੇ ਹਾਂ। ਇਹ ਚੱਕਣ ਵਾਲੀ ਗੱਲ ਅਸੀਂ ਵੈਰੀਫਾਈ ਕਰਦੇ, ਸਾਡੇ ਧਿਆਨ 'ਚ ਨਹੀਂ ਆਈ ਹੈਗੀ। ਬਾਕੀ ਜਿਹੜਾ ਉਹਨਾਂ ਨੇ ਮੈਡੀਕਲ ਕਰਾਇਆ, ਜੋ ਕਾਰਵਾਈ ਬਣਦੀ ਕਰ ਰਹੇ।
ਜਨਾਬ, ਇੱਟਾਂ ਤਾਂ ਡਿੱਗੀਆਂ ਪਈਆਂ ਨੇ। ਖੈਰ, ਹੁਣ ਮਸਲਾ ਕੀ ਹੈ ਇਹ ਵਿਸ਼ਾ ਹੈ ਜਾਂਚ ਦਾ। ਕੌਣ ਸਹੀ, ਕੌਣ ਗਲਤ, ਕੀ ਹੈ ਮਾਜਰਾ, ਇਹ ਪੁਲਿਸ ਘੋਖ ਤੋਂ ਬਾਅਦ ਹੀ ਪਤਾ ਲੱਗੇਗਾ, ਪਰ ਤਸਵੀਰਾਂ ਬਹੁਤ ਕੁਝ ਬਿਆਨ ਕਰ ਰਹੀਆਂ।